ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਇੱਧਰ ਸ਼ੁਰੂਆਤ ਕਰਨ ਲੱਗੀ ਸੀ ਵਲੌਗ ਦੀ, ਤੇ ਮੈਂ ਕਿਹਾ ਚਲੋ ਨਾਲੇ ਰਸੋਈ ਦੀ ਥੋੜ੍ਹੀ ਜਿਹੀ ਸਫਾਈ ਕਰ ਲਈਏ, ਤੇ ਨਾਲੇ ਗਾਈਜ਼ ਆਪਾਂ ਇੱਧਰ ਕਰਨ ਲੱਗੇ ਸੀ, ਕੜੀ ਬਣਾਉਣ ਦੀ ਸੋਚ ਰਹੀ ਸੀਗੀ। ਤੇ ਕੁਛ ਡੱਬਿਆਂ ਦੇ ਵਿੱਚ ਸਮਾਨ ਪਾਉਣਾ ਰਹਿੰਦਾ ਸੀ, ਕੁਛ ਡੱਬੇ ਵਗੈਰਾ ਮੈਂ ਕਿਹਾ ਚਲੋ ਕੱਪੜਾ ਮਾਰ ਕੇ ਸਾਫ਼ ਕਰ ਦਿੰਦੀ ਹਾਂ। ਤੁਹਾਨੂੰ ਪਤਾ ਹੀ ਜਦੋਂ ਰਸੋਈ 'ਚ ਵੜੋ ਤੇ ਛੋਟੇ ਛੋਟੇ ਕੰਮ ਬਹੁਤ ਸਾਰੇ ਐਸੇ ਹੋ ਜਾਂਦੇ ਆ ਕਿ ਆਪਾਂ ਕਹੀਦਾ ਚਲੋ ਨਿਬੇੜ ਕੇ ਹੀ ਵਧੀਆ ਰਹੇਗਾ। ਤੇ ਇੱਧਰ ਸੀਗਾ ਬੇਸਣ, ਐਤਕੀ ਨਾ ਖੁੱਲ੍ਹਾ ਬੇਸਣ ਲਿਆਂਦਾ ਸੀਗਾ, ਤੇ ਮੈਂ ਕਿਹਾ ਚਲੋ ਡੱਬੇ 'ਚ ਪਾ ਕੇ ਰੱਖ ਲਵਾਂ ਇਹਨੂੰ, ਫਿਰ ਆਪਣਾ ਛਾਣ ਕੇ ਰੱਖ ਲੂੰਗੀ। ਤੇ ਗਾਈਜ਼ ਉਹ ਉੱਧਰ ਸੋਚ ਰਹੀ ਸੀ ਮੈਂ ਕੜੀ ਬਣਾਉਣ ਦੀ, ਤੇ ਘਰਦਿਆਂ ਦੀ ਡਿਮਾਂਡ ਆਈ ਸੀ ਕਿ ਕੜੀ ਬਣਾਓ ਅੱਜ। ਤੇ ਤੁਹਾਨੂੰ ਪਤਾ ਕੜੀ ਤੇ ਹਮੇਸ਼ਾ ਚੁੱਲ੍ਹੇ ਦੀ ਹੀ ਵਧੀਆ ਲੱਗਦੀ ਏ, ਤੇ ਚੁੱਲ੍ਹੇ 'ਤੇ ਬਣੀ ਕੜੀ ਦਾ ਤਾਂ ਟੇਸਟ ਵੀ ਅਲੱਗ ਹੀ ਹੁੰਦਾ ਹੈ ਨਾ। ਔਰ ਪਿੰਡਾਂ ਵਿੱਚ ਤੇ ਜੇ ਆਪਾਂ ਚੁੱਲ੍ਹਾ ਹੀ ਨਾ ਬਾਲਿਆ ਫਿਰ ਆਪਾਂ ਨੂੰ ਫਾਇਦਾ ਕੀ ਹੁੰਦਾ। ਤੇ ਇੱਧਰ ਬੇਸਣ ਰੱਖ ਲਿਆ ਸੀ, ਬਾਕੀ ਮੈਂ ਬੇਸਣ ਕੱਢ ਲਿਆ ਸੀ, ਬਾਕੀ ਡੱਬਿਆਂ ਦੇ ਵਿੱਚ ਸਾਰੇ ਸਾਫ਼ ਸੁਥਰੇ ਕਰਕੇ ਮੈਂ ਇਹਦੇ 'ਚ ਲਾ ਦੂੰਗੀ ਖਾਨੇ ਵਿੱਚ, ਤੇ ਉੱਧਰ ਬਣਾਉਂਗੀ ਕੜੀ। ਤੇ ਗਾਈਜ਼ ਜਿੱਦਾਂ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਹਾਨੂੰ ਪਤਾ ਜੋ ਵੀ ਬਣਾਉਂਦੀ ਹਾਂ ਕਰਦੀ ਹਾਂ ਡੇਲੀ ਵੀਡੀਓ, ਮੈਂ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਇੱਧਰ ਥੋੜ੍ਹਾ ਜਿਹਾ ਸਮਾਨ ਸੀ ਡੱਬਿਆਂ ਦੇ ਵਿੱਚ ਪਾ ਦੇਵਾਂ, ਬਾਕੀ ਤੁਸੀਂ ਬਣੇ ਰਹੋ। ਔਰ ਹਮੇਸ਼ਾ ਇੱਦਾਂ ਹੀ ਹੁੰਦਾ, ਕੋਈ ਡੱਬਾ ਵਗੈਰਾ ਦੇਖੀਦਾ ਨਾ, ਕਿਸੇ ਨਾ ਕਿਸੇ 'ਚੋਂ ਕੁਛ ਨਾ ਕੁਛ ਨਿਕਲਦਾ ਹੀ ਰਹਿੰਦਾ। ਔਰ ਜਦ ਤੱਕ ਤੁਹਾਨੂੰ ਕਹਿਣਾ ਰੋਜ਼-ਰੋਜ਼ ਆਪਾਂ ਆਪਣੀ ਰਸੋਈ ਦੀ ਸਫਾਈ ਨਹੀਂ ਕਰਦੇ ਹੈਗੇ ਨਾ, ਤਦ ਤੱਕ ਨਹੀਂ ਤੇ ਫਿਰ ਖਲਾਰਾ ਹੀ ਪੈਂਦਾ ਰਹਿੰਦਾ। ਇਸ ਲਈ ਮੈਂ ਛੋਟੇ ਛੋਟੇ ਕੰਮ ਨਾਲ ਦੀ ਨਾਲ ਜਿਵੇਂ ਸਵੇਰੇ ਹੁੰਦਾ ਨਾ ਕਰ ਲੈਂਦੀ। ਔਰ ਮੇਰੀ ਆਦਤ ਹੁੰਦੀ ਹੈ ਜਿਹੜੀ ਮੈਂ ਕੜੀ ਬਣਾਉਂਦੀ ਹੁੰਦੀ ਹਾਂ ਨਾ, ਹਮੇਸ਼ਾ ਮੈਂ ਨਾਸ਼ਤੇ ਤੋਂ ਪਹਿਲਾਂ ਹੀ ਮੈਂ ਜਿਵੇਂ ਹਾਰੇ 'ਚ ਜਾਂ ਚੁੱਲ੍ਹੇ 'ਤੇ ਧਰਨੀ ਹੁੰਦੀ ਹੈ ਨਾ, ਤੇ ਘੋਲ ਕੇ ਸਾਰਾ ਕੁਛ ਨਮਕ ਮਿਰਚ ਹਲਦੀ ਪਾ ਕੇ ਤੇ ਇੱਦਾਂ ਹੀ ਧਰ ਦਿੰਦੀ ਹੁੰਦੀ ਹਾਂ ਫਿਰ, ਤਾਂ ਕਿ ਨਾ ਸਾਡੀ ਕੜੀ ਜਿਹੜੀ ਰਿੱਝਦੀ ਰਹਿੰਦੀ ਐਨ ਵਧੀਆ ਤਰੀਕੇ ਨਾਲ ਕੱਢ ਕੇ ਕੱਢ ਕੱਢ ਕੇ ਕੜੀ ਬਣਦੀ ਹੈ। ਤੇ ਬਾਕੀ ਸਾਰਿਆਂ ਦਾ ਬਹੁਤ ਦਿਲੋਂ ਸ਼ੁਕਰ ਕਰਦੀ ਹਾਂ, ਸ਼ੁਕਰਗੁਜ਼ਾਰ ਉਹਨਾਂ ਭੈਣਾਂ ਦੀ ਜਿਹੜੀਆਂ ਮੈਨੂੰ ਇੰਨਾ ਸਪੋਰਟ ਕਰਦੀਆਂ ਤੇ ਨਵੀਆਂ ਨਵੀਆਂ ਭੈਣਾਂ ਜੁੜਦੀਆਂ, ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ, ਮੈਨੂੰ ਬਹੁਤ ਅੱਛਾ ਲੱਗਦਾ। ਤੇ ਉਹਨਾਂ ਲਈ ਮੈਂ ਦਿਲੋਂ ਸ਼ੁਕਰੀਆ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਹੁਤ ਅੱਛਾ ਲੱਗਦਾ ਤੁਸੀਂ ਮੈਨੂੰ ਇੰਨਾ ਸਪੋਰਟ ਕਰਦੇ ਹੋ, ਇੰਨਾ ਪਿਆਰ ਕਰਦੇ ਹੋ, ਹੈ ਨਾ। ਤੁਹਾਡੀ ਪਿਆਰ ਸਦਕਾ ਦੇਖੋ ਮੈਂ ਇੱਥੇ ਤੱਕ ਪਹੁੰਚੀ ਹਾਂ, ਤੇ thank you ਕਰਦੀ ਹਾਂ ਤੁਹਾਡਾ। ਵਾਹਿਗੁਰੂ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ ਤੇ ਹਰ ਤਰ੍ਹਾਂ ਦੀ ਤੁਹਾਨੂੰ ਖੁਸ਼ੀਆਂ ਦੇਵੇ। ਤੇ ਇੱਧਰ ਕਰ ਲਿਆ ਆਪਾਂ ਖਲਾਰਾ ਵਗੈਰਾ ਸਾਂਭ ਲਿਆ ਸੀਗਾ। ਛੋਟੇ ਛੋਟੇ ਕੰਮ ਤੁਹਾਨੂੰ ਪਤਾ ਸਵੇਰੇ ਸਵੇਰੇ ਤਾਂ ਹੋ ਹੀ ਜਾਂਦੇ ਆ, ਜਿਹੜੇ ਵੀ ਰੋਜ਼ ਰੋਜ਼ ਕਰਦੇ ਰਹੋ ਬਲਕਿ ਠੀਕ ਰਹਿੰਦਾ। ਤੇ ਆਪਣੀ ਰਸੋਈ ਦੀ ਵੀ ਸਫਾਈ ਰਹਿੰਦੀ ਹੈ ਤੇ ਆਪਣੇ ਘਰ ਦੇ ਛੋਟੇ ਛੋਟੇ ਕੰਮ ਬਹੁਤ ਸਾਰੇ ਹੁੰਦੇ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਬਿਲਕੁਲ ਵੀ ਕੰਮ ਨਹੀਂ ਨਿਬੜਦੇ। ਤੇ ਠੰਡਾ ਜਿਹਾ ਮੌਸਮ ਹੁਣ ਥੋੜ੍ਹਾ ਚੇਂਜ ਹੋਇਆ ਪਿਆ ਦੋ ਕੁ ਦਿਨਾਂ ਤੋਂ।
ਤੇ ਲੋ ਗਾਇਜ਼, ਇੱਧਰ ਰਸੋਈ ਦਾ ਕੰਮ ਕਰ ਰਹੀ ਸੀ, ਮੈਂ ਕਿਹਾ ਚਲੋ ਉੱਧਰ ਨਾ ਧਰ ਦਿੰਦੇ ਆਪਾਂ ਕੜੀ। ਆ ਦੇਖੋ ਜੀ, ਇਹ ਲੱਸੀ ਰੱਖੀ ਹੋਈ ਸੀਗੀ ਮੈਂ ਬਣਾ ਕੇ, ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਹੁਣ ਬੇਸਣ। ਤੁਸੀਂ ਮੇਰਾ ਕੜੀ ਪਹਿਲਾਂ ਬਣਾਉਣ ਦੇ ਦੂਜੇ ਤਰੀਕੇ ਤੁਹਾਨੂੰ ਮੈਂ ਦੱਸੇ ਹੋਏ ਨਾ ਕਿ ਮੈਂ ਹਮੇਸ਼ਾ ਜਿਹੜੀ ਕੜੀ ਬਣਾਉਂਦੀ ਹੁੰਦੀ ਹਾਂ ਨਾ, ਪਹਿਲਾਂ ਹੀ ਸਾਰਾ ਕੁਝ ਪਾ ਕੇ ਗੈਸ ਮਤਲਬ ਸੌਰੀ ਚੁੱਲ੍ਹੇ ਤੇ ਰੱਖ ਦਿੰਦੀ ਹੁੰਦੀ ਹਾਂ, ਫਿਰ ਮੈਂ ਹੋਰ ਕੰਮ ਕਰਦੀ ਰਹਿੰਦੀ ਹੁੰਦੀ ਹਾਂ ਤਾਂ ਕਿ ਇਹ ਰਿੱਝਦੀ ਰਹੇ।
ਨਮਕ, ਮਿਰਚਾਂ, ਹਲਦੀ, ਸਾਰਾ ਕੁਝ ਪਾਇਆ ਹੋਵੇ ਨਾ, ਫਿਰ ਉਹ ਨਹੀਂ ਹੁੰਦਾ ਹੈਗਾ, ਦਿੱਕਤ ਨਹੀਂ ਆਉਂਦੀ ਕੋਈ, ਆਪਣੇ ਆਪ ਹੀ ਰਿੱਝਦੀ ਰਹਿੰਦੀ ਹੈ। ਔਰ ਇਹਦੇ ਵਿੱਚ ਹੀ ਪਾ ਦੂੰਗੀ ਹੁਣ ਮੈਂ ਪਾਣੀ। ਹਾਰੇ 'ਚ ਰੱਖ ਦੋ, ਚੁੱਲ੍ਹੇ ਤੇ ਰੱਖ ਦੋ, ਜਿੱਥੇ ਮਨ ਕਰੇ ਉੱਥੇ ਰੱਖ ਦੋ ਇਹਨੂੰ। ਤੇ ਲਓ ਜੀ, ਆ ਵੇਸਣ ਚੰਗੀ ਤਰ੍ਹਾਂ ਰਲਾ ਲੈਣਾ ਤਾਂ ਕਿ ਵਿੱਚ ਨਾ ਗੱਠ ਨਾ ਰਹਿ ਜਾਏ। ਜੇਕਰ ਵਿੱਚ ਗੱਠ ਰਹਿ ਜਾਂਦੀ ਹੈ ਨਾ, ਫਿਰ ਕੜੀ ਵਧੀਆ ਨਹੀਂ ਬਣਦੀ ਹੈਗੀ। ਮੇਰੇ ਕੋਲ ਇਹ ਹੋਰ ਕੱਢਣਾ, ਚਾਹੇ ਤੁਸੀਂ ਮਧਾਣੀ ਨਾਲ ਵੀ ਕਰ ਸਕਦੇ ਹੋ, ਠੀਕ ਹੈ। ਲਓ ਜੀ, ਚੰਗੀ ਤਰ੍ਹਾਂ ਰਲ ਗਈ। ਹੁਣ ਇਹਨੂੰ ਆਪਾਂ ਨਾ ਚੁੱਲ੍ਹੇ ਤੇ ਰੱਖ ਦਾਂਗੇ।
ਤੇ ਲਓ ਜੀ, ਆਪਾਂ ਵੇਸਣ ਵਗੈਰਾ ਸਾਰਾ ਕੁਝ ਘੋਲ ਕੇ ਰੱਖ ਲਿਆ ਸੀ ਤੇ ਹੁਣ ਇੱਧਰ ਬਾਲਣ ਲੱਗੇ ਸੀ ਹਾਰਾ। ਤੇ ਹਾਰੇ ਤੇ ਨਾ ਬਸ ਇਹ ਹੁੰਦਾ, ਮੱਠੀ ਮੱਠੀ ਅੱਗ ਤੇ ਰਿੱਝਦੀ ਰਹਿੰਦੀ ਹੈ, ਫਿਰ ਮੈਨੂੰ ਟੈਨਸ਼ਨ ਨਹੀਂ ਹੁੰਦੀ। ਬਸ ਇੱਕ ਅੱਧੀ ਵਾਰੀ ਵਿੱਚੋਂ ਦੇਖਣਾ ਜ਼ਰੂਰ ਪੈਂਦਾ ਕਿ ਆਪਾਂ ਗੋਇਆ ਗੋਇਆ ਜੇ ਹੈਗਾ ਜਾਂ ਨਹੀਂ ਹੈਗਾ, ਬਸ ਇਹ ਥੋੜ੍ਹਾ ਧਿਆਨ ਰੱਖਣਾ ਪੈਂਦਾ। ਬਸ ਇਹ ਹੈ, ਹਾਰੇ 'ਚ ਤਾਂ ਮ ਮਤਲਬ ਮੱਠੇ ਮੱਠੇ ਅੱਗ 'ਤੇ ਰਿੱਝਦੀ ਰਿੱਝਦੀ ਦੁਪਹਿਰਾ ਵੀ ਹੋ ਜਾਏ ਚਾਹੇ। ਔਰ ਮੈਨੂੰ ਤਾਂ ਜਿੰਨੀ ਵਧੀਆ ਕੜੀ ਕੱਢ ਕੇ ਕੱਢ ਕੱਢ ਕੇ ਮਤਲਬ ਕੱਢਦੀ ਹੈ ਨਾ, ਉਨੀ ਹੀ ਟੇਸਟੀ ਬਣਦੀ ਖੁਦ ਹੀ। ਤੁਸੀਂ ਵੀ ਇਹ ਚੀਜ਼ ਨੋਟਿਸ ਕਰਿਓ, ਜਿੰਨੀ ਆਪਾਂ ਕੜੀ ਰੱਖਦੇ। ਯਾਰ ਮੇਰਾ ਤੁਹਾਨੂੰ ਪਤਾ ਤਰੀਕਾ ਇੱਦਾਂ ਹੀ ਹੈ, ਕਿਉਂਕਿ ਮੇਰੀ ਮੰਮੀ ਹਮੇਸ਼ਾ ਇੱਦਾਂ ਹੀ ਬਣਾਉਂਦੇ ਹੁੰਦੇ ਸੀ ਕੜੀ ਤੇ ਮੈਂ ਵੀ ਇਸੇ ਤਰ੍ਹਾਂ ਬਣਾਉਂਦੀ ਹਾਂ। ਤੇ ਆਹ ਦੇਖੋ ਜੀ, ਇੱਧਰ ਮੈਂ ਅੱਗ ਬਾਲ ਰਹੀ ਸੀਗੀ।
ਤੇ ਲਓ ਜੀ, ਇੱਧਰ ਬਲ ਗਈ ਸੀ ਅੱਗ, ਆਪਾਂ ਹੁਣ ਧਰ ਦਿੰਨੇ ਹਾਂ ਇਹਦੇ ਤੇ ਕੜੀ। ਇਹ ਨਾ ਕੜੀ ਦਾ ਫਾਇਦਾ ਬਸ ਪਤਾ ਕੀ ਹੋ ਜਾਂਦਾ, ਜਦੋਂ ਇਹਦੇ ਤੇ ਧਰ ਦਿੰਨੇ ਆ, ਬਸ ਮੱਠੀ ਮੱਠੀ ਅੱਗ ਤੇ ਰਿੱਝਦੀ ਰਹਿੰਦੀ ਏ ਤੇ ਇਹਦੇ ਵਿੱਚੋਂ ਵਿੱਚੋਂ ਸਾਨੂੰ ਗੇੜਾ ਮਾਰਨਾ ਪੈਂਦਾ। ਇਹਦੇ ਵਿੱਚ ਨਾ ਜਿਵੇਂ ਆਪਾਂ ਕਹਿ ਦਿੰਦੇ ਨਾ ਉਬਲ ਜਾਂਦੀ ਕੜੀ, ਇਹਦੇ ਵਿੱਚ ਸਾਨੂੰ ਕੜਛੀ ਇੱਦਾਂ ਕੜਛੀ ਰੱਖ ਦੇਣੀ ਚਾਹੀਦੀ ਹੈ, ਠੀਕ ਹੈ। ਸਾਡੀ ਕੜੀ ਫਿਰ ਉਬਲਦੀ ਨਹੀਂ ਹੈਗੀ। ਇੱਦਾਂ ਕਰਕੇ ਅਜੇ ਟੇਢਾ ਜਿਹਾ ਕਿਉਂ ਲੱਗ ਰਿਹਾ ਮੈਨੂੰ। ਲਓ ਜੀ, ਆਪਣੀ ਹੁਣੇ ਸਾਡੀ ਕੜੀ ਇੱਦਾਂ ਫਿਰ ਵਿੱਚੋਂ ਵਿੱਚੋਂ ਗੇੜਾ ਮਾਰਦੀ ਰਹਾਂਗੀ। ਬਾਕੀ ਘਰ ਦੇ ਕੰਮ ਰਸੋਈ ਦੇ ਉਹਨਾਂ ਨੂੰ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਆਪਾਂ ਕਰ ਲਾਂਗੇ ਜੀ।
ਤੇ ਲੋ ਗਾਇਜ਼, ਉੱਧਰ ਆਪਣਾ ਕੜੀ ਧਰ ਦਿੱਤੀ ਤੇ ਹੁਣ ਇੱਧਰ ਕਰ ਲਾਂ ਮੈਂ ਨਾਸ਼ਤੇ ਦੀ ਤਿਆਰੀ। ਦੁੱਧ ਮੈਂ ਗੈਸ ਤੇ ਰੱਖਤਾ ਸੀਗਾ, ਮੈਂ ਕਿਹਾ ਚਲੋ ਫਟਾਫਟ ਆਟਾ ਗੁੰਨ ਲਈਏ। ਬਾਕੀ ਸਵੇਰੇ ਸਵੇਰੇ ਨਾਸ਼ਤਾ ਨੁਸ਼ਤਾ ਬਣਾ ਕੇ ਹੋਰ ਕੰਮ ਕਰਕੇ ਬਹੁਤ ਕਰਦੇ ਹਾਂ। ਤੇ ਕੜੀ ਜਿੱਦਣ ਬਣਾਉਣੀ ਹੋਵੇ ਉੱਦਣ ਬਹੁਤ ਜ਼ਿਆਦਾ ਕੰਮ ਜਿਹਾ ਹੀ ਲੱਗਦਾ ਹੁੰਦਾ, ਜਿਵੇਂ ਕੜੀ ਹੋਈ, ਸਾਗ ਹੋਈ, ਤੇ ਕੜੀ 'ਚ ਪਕੌੜੇ ਵਗੈਰਾ ਪਾਉਣੇ ਹੁੰਦੇ ਨੇ ਤੇ ਟਾਈਮ ਤੇ ਲੱਗ ਹੀ ਜਾਂਦਾ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ ਤੇ ਨਾਸ਼ਤੇ 'ਚ ਬਣਾ ਰਹੇ ਸੀ ਆਪਾਂ ਪਰੌਂਠੀਆਂ। ਮੈਂ ਕਿਹਾ ਪਰੌਂਠੀਆਂ ਬਣਾਉਣੀ ਯਾਰ, ਮੈਂ ਹਮੇਸ਼ਾ ਪਰੌਂਠੀ ਮੈਂ ਤਾਂ ਬਿਲਕੁਲ ਵੀ ਨਹੀਂ ਖਾਂਦੀ ਹੈਗੀ। ਤੁਹਾਨੂੰ ਪਿਛ ਪਹਿਲਾਂ ਵੀ ਕਈ ਵਾਰੀ ਵੀਡੀਓ 'ਚ ਦੱਸਿਆ ਨਾ ਕਿ ਮੈਨੂੰ ਪਰੌਂਠੀ ਬਹੁਤ ਹੀ ਘੱਟ ਚੰਗੀ ਲੱਗਦੀ ਹੈ। ਕਦੀ ਹੋਇਆ ਜਿਵੇਂ ਸਰਦੀਆਂ 'ਚ ਤਾਂ ਮੈਂ ਖਾ ਖੂ ਲੈਂਦੀ ਹਾਂ ਤੇ ਗਰਮੀਆਂ ਦੇ ਵਿੱਚ ਨਹੀਂ, ਜਾਂ ਕਦੀ ਹੋਇਆ ਮਨ ਕਰਿਆ ਜਿਵੇਂ ਕੜੀ ਵਗੈਰਾ ਬਚੀ ਹੋਵੇ ਜਾਂ ਕੁਛ ਹੋਵੇ ਨਾ, ਤੇ ਉਹਦੇ ਨਾਲ ਕਦੀ ਲੈ ਲੈਂਦੀ ਹਾਂ। ਤੇ ਗਾਈਜ਼, ਇੱਧਰ ਬਣਾਉਣ ਲੱਗੀ ਸੀ ਬਾਕੀ ਫੁਲਕੇ ਤੇ ਦੁੱਧ ਆਪਣਾ ਉਬਾਲਾ ਲਈ ਧਰਿਆ ਹੋਇਆ ਸੀਗਾ।
ਤੇ ਲੋ ਗਾਇਜ਼, ਇੱਧਰ ਵਿੱਚ ਵਿੱਚੋਂ ਵਿੱਚੋਂ ਗੇੜਾ ਮਾਰਨਾ ਪੈਂਦਾ। ਤੇ ਆ ਦੇਖ ਲਓ, ਉਬਲੀ ਗਈ ਹੈ ਫਿਰ ਵੀ, ਕਿਉਂਕਿ ਇੱਧਰ ਨਾ ਬਸ ਰਸੋਈ 'ਚ ਇਹ ਤਾਂ ਰੱਖ ਕੇ ਬਸ ਭੁੱਲ ਹੀ ਗਈ ਮੈਂ। ਔਰ ਵਿੱਚੋਂ ਵਿੱਚੋਂ ਮੈਨੂੰ ਮੈਂ ਕਿਹਾ ਚਲੋ ਗੇੜਾ ਮਾਰ ਆਉਂਦੀ ਹਾਂ। ਦੇਖ ਲਓ, ਸਾਰੀ ਕੜੀ ਨਿਕਲ ਗਈ ਬਾਹਰ ਸਾਡੀ। ਇਹ ਹੋ ਜਾਂਦੇ ਆ ਦੇਖ ਲਓ ਮੇਰੇ ਕੰਮ। ਤੇ ਲੋ ਗਾਇਜ਼, ਇੱਧਰ ਬਣ ਗਈ ਸੀ ਰੋਟੀ। ਹੁਣ ਆਪਾਂ ਜਿਵੇਂ ਤਵਾ ਗਰਮ ਹੈ ਨਾ, ਤੇ ਨਾਲ ਦੀ ਨਾਲ ਇਹਦੇ ਤੇ ਮੈਂ ਭੁੰਨ ਲਾਂਗੀ ਕੜੀ ਲਈ ਮੇਥੀ, ਠੀਕ ਹੈ। ਮੇਥੀ ਜਿਹੜੀ ਨਾ ਭੁੰਨ ਕੇ ਤੇ ਪੀਸ ਕੇ ਪਾਇਆ ਕਰੋ। ਮੈਂ ਕਿਹਾ ਚਲੋ ਹੁਣ ਚਕਲਾ ਵੇਲਣਾ ਵੀ ਧੋਣਾ ਤੇ ਤਵਾ ਵੀ ਬਿਲਕੁਲ ਗਰਮ ਹੈ ਸਾਡਾ। ਤੇ ਹੁਣ ਇਹਦੇ ਤੇ ਆਪਾਂ ਮੇਥੀ ਭੁੰਨ ਕੇ ਤੇ ਨਾਲ ਹੀ ਮੈਂ ਜੀਰਾ ਭੁੰਨ ਲੈਣੀ ਹੁੰਨੀ ਆ। ਜਿਵੇਂ ਮੇਥੀ ਭੁੱਜ ਜੇਗੀ ਨਾ, ਤੇ ਫਿਰ ਇਸੇ ਤਰ੍ਹਾਂ ਹੀ ਜੀਰਾ ਭੁੰਨ ਲੈਣੀ ਹੁੰਦੀ ਆ। ਆਹ ਦੇਖੋ, ਭੁੰਨ ਕੇ ਜਿਵੇਂ ਵਧੀਆ ਰਹਿੰਦੀ ਹੈ, ਮੂੰਹ 'ਚ ਨਹੀਂ ਆਉਂਦੀ। ਜਿਵੇਂ ਸਾਡੇ ਨਾ ਬੱਚੇ ਵਗੈਰਾ ਖਾ ਲੈਂਦੇ ਆ, ਜੇ ਮੂੰਹ 'ਚ ਮੇਥੀ ਆਵੇ ਮੈਨੂੰ ਖੁਦ ਵੀ ਨਹੀਂ ਵਧੀਆ ਲੱਗਦੀ ਹੈਗੀ। ਮੇਥੀ ਇੱਦਾਂ ਭੁੱਜ ਗਈ। ਮੈਂ ਤੇ ਇਹੀ ਕੰਮ ਕਰਦੀ ਹੁੰਦੀ ਆ ਜੀ, ਉੱਧਰ ਧਰ ਦਿੰਦੀ ਹੁੰਦੀ ਆ ਕੜੀ, ਬਾਕੀ ਇੱਧਰ ਰਸੋਈ 'ਚ ਫਟਾਫਟ ਕੰਮ ਕਰ ਲੈਂਦੀ ਆ। ਤੇ ਫਿਰ ਵੀ ਅੱਜ ਕੜੀ ਸਾਡੀ ਨਾ ਨਾ ਕਰਦੇ ਕਰਦੇ ਵੀ ਨਿਕਲ ਹੀ ਗਈ। ਲਓ ਜੀ, ਗੈਸ ਨੂੰ ਕਰ ਦਾਂਗੇ ਹੁਣ ਆਪਾਂ ਬੰਦ, ਕਿਉਂਕਿ ਨਾ ਤਵਾ ਹੈ ਗਰਮ। ਤੇ ਲਓ ਜੀ, ਨਾਲ ਦੀ ਨਾਲ ਆ ਦੇਖੋ ਭੁੱਜ ਗਿਆ। ਆਪਾਂ ਖਲਾਰਾ ਆਪਣਾ ਸਾਂਭ ਲੈਂਦੇ ਆ ਜਦ ਤੱਕ। ਤੇ ਇਹਨੂੰ ਹੁਣ ਆਪਾਂ ਨਾ ਨਾਲ ਹੀ ਗਰਮ ਗਰਮ ਹੁੰਦਾ ਨਾ, ਤੇ ਨਾਲ ਹੀ ਪੀਸ ਲਿਆ ਕਰੋ ਰਸੋਈ 'ਚ। ਤੇ ਆ ਦੇਖੋ ਜੀ, ਨਾਲ ਪੀਸ ਕੇ ਹੁਣ ਆਪਾਂ ਇਹਨੂੰ ਕੋਲੀ 'ਚ ਕੱਢ ਲਾਂਗੇ। ਹੁਣ ਆਪਣੇ ਭਾਂਡੇ ਵਗੈਰਾ ਕਰ ਦਾਂਗੀ ਮੈਂ ਸਾਫ਼, ਫਿਰ ਲਾਵਾਂਗੇ ਆਪਾਂ ਚੁੱਲ੍ਹੇ ਤੇ ਹੀ ਤੜਕਾ ਲਾ ਦਾਂਗੇ। ਇਸ ਤਰ੍ਹਾਂ ਕਰਕੇ ਪੀਸ ਲਿਓ, ਗਰਮ ਗਰਮ ਹੀ ਪੀਸਦਾ ਹੁੰਦਾ ਨਾ, ਵਧੀਆ ਰਹਿੰਦਾ ਹੈ। ਤੇ ਲਓ ਜੀ, ਇਹਨੂੰ ਹੁਣ ਆਪਾਂ ਕੋਲੀ 'ਚ ਕੱਢ ਲਾਂਗੇ। ਜੇਕਰ ਤੁਹਾਨੂੰ ਜ਼ਿਆਦਾ ਲੱਗਦੀ ਨਾ, ਆਪਣੇ ਹਿਸਾਬ ਦੀ ਪਾ ਲਿਆ ਕਰੋ, ਠੀਕ ਹੈ। ਮੈਂ ਉਸੇ ਹਿਸਾਬ ਦੀ ਹੁਣ ਇੱਧਰ ਧੋ ਲਾਂਗੇ ਆਪਾਂ ਆਪਣੇ ਭਾਂਡੇ। ਇੱਧਰ ਚੱਲ ਰਿਹਾ ਸੀ ਸਾਡੇ ਤਾਜ਼ਾ ਪਾਣੀ। ਮੈਂ ਕਿਹਾ ਚਲੋ ਹੁਣ ਭਾਂਡੇ ਵੀ ਨਿਬੇੜ ਦਿੰਦੇ ਹਾਂ, ਫੇਰ ਕਰਾਂਗੇ ਆਪਾਂ ਨਾਸ਼ਤਾ। ਇੱਦਾਂ ਹੋ ਜਾਂਦੇ ਦੇਖ ਲਓ ਸਵੇਰੇ ਸਵੇਰੇ ਰਸੋਈ 'ਚ ਬਹੁਤ ਸਾਰੇ ਕੰਮ ਹੋ ਜਾਂਦੇ ਨਿੱਕੇ ਨਿੱਕੇ।
ਸਾਰਾ ਤਵਾ ਵੀ ਗਰਮ ਗਰਮ ਹੀ ਸੁੱਟਦਾ ਵਿੱਚ, ਠੰਡਾ ਹੋਣਾ ਮੈਨੂੰ ਅੱਜ ਸਾੜ ਕੇ ਰੱਖ। ਤੇ ਲਓ ਗਾਇਜ਼, ਇੱਧਰ ਬਣਾ ਤੜਕਾ ਲਾਉਣ ਲੱਗੇ ਸੀ ਆਪਾਂ, ਤੇ ਮੈਂ ਕਿਹਾ ਪਹਿਲਾਂ ਨਾ ਮੈਂ ਮਿਰਚਾਂ ਸਾੜ ਲੈਂਦੀ ਹੁੰਦੀ ਆ। ਇਹ ਵਾਲੀਆਂ ਮਿਰਚਾਂ ਸੜੀਆਂ ਹੋਈਆਂ ਬਹੁਤ ਵਧੀਆ ਲੱਗਦੀਆਂ, ਤੇ ਧਿਆਨ ਨਾਲ ਹੀ ਕਰਿਆ ਕਰੋ ਕਿਉਂਕਿ ਅੱਜ ਕੱਲ੍ਹ ਛਿੱਟਾ ਪੈ ਜੇ ਬੜਾ ਡਰ ਲੱਗਦਾ। ਕੁਛ ਤਾਂ ਗਰਮੀ ਬਹੁਤ ਹੈ ਤੇ ਬਸ ਡਰ ਜਿਹਾ ਲੱਗਦਾ ਰਹਿੰਦਾ ਹੈ ਇਹ ਤਾਂ। ਇਹ ਦੇਖੋ, ਮੈਂ ਕਾਲੀਆਂ ਮਿਰਚਾਂ ਪਾਉਂਦੀ ਹੁੰਦੀ ਆ ਨਾ ਕਰਕੇ, ਲਾਲ ਵਾਲੀਆਂ ਬਹੁਤ ਵਧੀਆ ਲੱਗਦੀਆਂ, ਬਹੁਤ ਟੇਸਟੀ ਲੱਗਦੀਆਂ ਮੈਨੂੰ। ਤੇ ਦਾਲ 'ਚ ਪਾਓ, ਇਹਦੇ 'ਚ ਪਾਓ, ਤੇ ਆਪਾਂ ਕੱਢ ਕੇ ਪਹਿਲਾਂ ਹੀ ਰੱਖ ਲੈਂਦੇ ਹਾਂ। ਤੇ ਇੱਧਰ ਬਣਾਵਾਂਗੇ ਹੁਣ ਆਪਾਂ ਪਕੌੜੇ। ਪਕੌੜਿਆਂ ਲਈ ਲੈ ਲਿਆ ਆਪਾਂ ਵੇਸਣ। ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਨਾ ਪਕੌੜੇ ਆਪਾਂ, ਮੈਂ ਤੁਹਾਨੂੰ ਦੱਸ ਰਹੀ ਸੀ, ਵੇਸਣ ਲੈ ਲਿਆ। ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨਮਕ, ਕਿਉਂਕਿ ਪਕੌੜੇ ਜਿਹੜੇ ਮੈਂ ਬਣਾਉਣ ਲੱਗੀ ਅੱਜ ਬਿਲਕੁਲ ਫਿੱਕੇ ਪਕੌੜੇ, ਕਿਉਂਕਿ ਮੈਨੂੰ ਪਿਆਜ਼ਾਂ ਵਾਲੇ ਨਾ ਵਧੀਆ ਨਹੀਂ ਲੱਗਦੇ। ਜੇਕਰ ਤੁਹਾਡੇ ਪਕੌੜੇ ਬਣਦੇ ਆ ਨਾ ਥੋੜ੍ਹੇ ਸਖਤ ਬਣਦੇ, ਕਈ ਭੈਣਾਂ ਦੇ ਪਕੌੜੇ ਮੈਂ ਦੇਖਿਆ, ਮਤਲਬ ਜਿਨ੍ਹਾਂ ਦੀ ਕੜੀ ਖਾਧੀ ਹੈ, ਮੈਂ ਦੇਖਿਆ ਕਿ ਕੜੀ ਉਹ ਨਾ ਪਕੌੜੇ ਵਧੀਆ ਨਹੀਂ, ਥੋੜ੍ਹੇ ਸਖਤ ਹੁੰਦੇ ਆ। ਜਾਂ ਤਾਂ ਤੁਸੀਂ ਵੇਸਣ ਪਤਲਾ ਰੱਖਿਆ ਕਰੋ ਜਾਂ ਦਹੀਂ ਦਾ ਚਮਚ ਪਾ ਲਿਆ ਕਰੋ, ਠੀਕ ਹੈ? ਨਹੀਂ ਤੇ ਚੁਟਕੀ ਇੱਕ ਨਾ ਉਹਦੀ ਲਾ ਲਿਆ ਕਰੋ ਬੇਕਿੰਗ ਸੋਡੇ ਦੀ, ਠੀਕ ਹੈ? ਮੈਂ ਪਤਲਾ ਹੀ ਰੱਖਦੀ ਹਾਂ ਤਾਂ ਕਰਕੇ। ਤੇ ਲੋ ਜੀ, ਇੱਧਰ ਤੇਲ ਹੋ ਗਿਆ ਸੀ ਸਾਡਾ ਗਰਮ, ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਬਣਾ ਲਿਆ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੀ ਹੈ, ਮੈਂ ਪਿਆਜ਼ਾਂ ਵਾਲੇ ਵੀ ਬਣਾਉਂਦੀ ਹਾਂ, ਪਰ ਮੈਨੂੰ ਪਿਆਜ਼ਾਂ ਵਾਲੇ ਪਸੰਦ ਨਹੀਂ ਹੈਗੇ। ਆਹ ਲਓ ਜੀ, ਮੇਰੇ ਵਾਲੇ ਪਕੌੜੇ ਬਹੁਤ ਸੌਫਟ ਬਣਦੇ ਆ। ਤਵੇ ਤੇ ਬਣਾ ਕੇ ਦੇਖਿਓ, ਤਵੇ ਤੇ ਵੀ ਬਹੁਤ ਵਧੀਆ ਸੌਫਟ ਬਣਦੇ ਆ ਪਕੌੜੇ। ਤੇ ਲਓ ਜੀ, ਇੱਧਰ ਬਣ ਗਏ ਹੁਣ ਸਾਡੇ ਪਕੌੜੇ। ਇਹ ਪਕੌੜੇ ਨਾ ਮੇਰੇ ਕੋਲ ਜ਼ਿਆਦਾ ਪੈ ਗਏ ਸੀ, ਉਥਲ ਪਥਲ ਨਹੀਂ ਹੋ ਰਹੀ ਸੀ, ਤੇ ਮੈਂ ਇਹਦੇ 'ਚ ਨਾ ਫਿਰ ਵਿੱਚੋਂ ਕੱਚੇ ਕੱਢ ਲਏ ਥੋੜ੍ਹੇ ਜਿਹੇ। ਇਹਨਾਂ ਨੂੰ ਵੀ ਸੇਕ ਲਾਂਗੇ ਆਪਾਂ। ਕੜੀ ਪੱਕਦੀ ਰਵੇ ਨਾ, ਬਸ ਤੜਕਾ ਜਦੋਂ ਮਰਜ਼ੀ ਲਾ ਦਿਓ। ਮੇਰੀ ਤਾਂ ਇਹੀ ਆਦਤ ਹੁੰਦੀ ਹੈ, ਮੈਂ ਘਰ ਦੇ ਸਵੇਰ ਦੇ ਸਾਰੇ ਕੰਮ ਨਿਬੇੜ ਕੇ ਤੜਕਾ ਤਾਂ ਮੈਂ ਇੱਦਾਂ ਹੀ ਲਾਉਂਦੀ ਹੁੰਦੀ ਹਾਂ ਸ਼ੁਰੂ ਤੋਂ ਹੀ, ਕਿਉਂਕਿ ਮੇਰੀ ਮੰਮੀ ਇੱਦਾਂ ਲਾਉਂਦੇ ਹੁੰਦੇ ਸੀਗੇ। ਉਹਨਾਂ ਨੇ ਹਾਰੇ 'ਚ ਕੜੀ ਧਰ ਦੇਣੀ, ਸਾਰੇ ਰਸੋਈ ਦੇ ਕੰਮ ਨਿਬੇੜ ਕੇ ਫਿਰ ਤੜਕਾ ਲਾਉਣਾ। ਉਹੀ ਆਦਤ ਮੈਨੂੰ ਪਈ ਹੋਈ ਹੈ। ਮੇਰੀ ਕੜੀ ਬਣਾਉਣ ਦਾ ਤਾਂ ਸਟਾਈਲ ਦੇਖੋ ਜੀ ਇਹੀ ਹੈ।
ਬਾਕੀ ਸਭ ਦੇ ਆਪਣੇ ਆਪਣੇ ਤਰੀਕੇ ਹੁੰਦੇ। ਹਾਂ, ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਕਿ ਤੋੜੀ ਹੁੰਦੀ ਹੈ। ਸਿਸ, ਕੁਛ ਵੀ ਕਹਿ ਲਓ, ਤੋੜੀ ਕਹਿ ਲਓ, ਚਾਟੀ ਕਹਿ ਲਓ, ਹਾਂਡੀ ਕਹਿ ਲਓ, ਹੈ ਤਾਂ ਮਿੱਟੀ ਦਾ ਭਾਂਡਾ, ਮੈਨੂੰ ਇੰਨਾ ਪਤਾ ਹੈ। ਮੈਂ ਬਾਰ-ਬਾਰ ਇਹੀ ਕਹਿੰਦੀ ਹੁੰਦੀ ਹਾਂ, ਮੈਂ ਕਨਫਿਊਜ਼ ਹੋ ਜਾਂਦੀ ਹਾਂ। ਪਰ ਸਾਡੇ ਤਾਂ ਅਸੀਂ ਨਾ ਮੰਮੀ ਹਰ ਤਾਂ ਕਾੜ੍ਹਨੀ ਕਹਿੰਦੇ ਹੁੰਦੇ ਸੀਗੇ। ਮਤਲਬ ਜੋ ਮੈਂ ਆਪਣੇ ਮਾਪਿਆਂ ਕੋਲੋਂ ਸਿੱਖਿਆ ਨਾ, ਅਸੀਂ ਅੱਧੇ 'ਚ ਕਾੜ੍ਹਨੀ ਕਹਿੰਦੇ ਸੀ, ਕਾੜ੍ਹਨੀ 'ਚ ਸਬਜ਼ੀ ਬਣਾ ਲਓ। ਤੇ ਚਾਟੀ ਦੇ ਵਿੱਚ ਦੁੱਧ ਰੱਖਦੇ ਹੁੰਦੇ ਸੀਗੇ, ਉਹਨੂੰ ਚਾਟੀ ਬੋਲਦੇ ਸੀ ਤੇ ਇਹਨੂੰ ਕਾੜ੍ਹਨੀ ਬੋਲਦੇ ਸੀ। ਜਾਂ ਹੁਣ ਤਾਂ ਦੇਖੋ ਸਭ ਕੋਈ ਤੋੜੀ ਕਹਿਣ ਲੱਗਦਾ, ਸਭ ਦੀ ਆਪਣੀ ਆਪਣੀ ਭਾਸ਼ਾ ਹੁੰਦੀ ਹੈ ਕਹਿਣਾ, ਹਰ ਕੋਈ ਆਪਣੀ ਆਪਣੀ ਲੈਂਗੁਏਜ ਬੋਲਦਾ। ਤੇ ਲਓ ਜੀ, ਐਕਸਟਰਾ ਤੇਲ ਆਪਾਂ ਹੁਣ ਇਹਦੇ ਵਿੱਚੋਂ ਕੱਢ ਲੈਂਦੇ ਹਾਂ। ਹੁਣ ਲਾ ਦਿੰਦੇ ਆਪਾਂ ਤੜਕਾ। ਸਾਡੀ ਕੜ੍ਹੀ ਕੜ੍ਹ ਕੜ੍ਹ ਕੇ ਤਾਂ ਵਿਚਾਰੀ ਪਹਿਲਾਂ ਹੀ ਕਮਲੀ ਹੋ ਗਈ ਹੋਣੀ ਹੈ। ਸਭ ਤੋਂ ਪਹਿਲਾਂ ਹੁਣ ਮੈਂ ਨਾ ਮੈਂ ਜੀਰਾ ਤੇ ਮੇਥੀ ਤੁਹਾਨੂੰ ਦੱਸਿਆ ਹੀ ਹੈ ਨਾ, ਮੈਂ ਭੁੰਨ ਲਿਆ, ਤੇ ਹੁਣ ਤਾਂ ਮੈਂ ਲਸਣ ਦਾ ਤੜਕਾ ਲਾਉਂਗੀ। ਸਭ ਤੋਂ ਪਹਿਲਾਂ ਲਸਣ ਭੁੰਨ ਕੇ ਨਾ ਫਿਰ ਮੈਂ ਇਹਦੇ ਵਿੱਚ ਪਾ ਦਿੰਦੀ ਹੁੰਦੀ ਹਾਂ ਪਿਆਜ਼। ਲਓ ਜੀ, ਇਹਦੇ 'ਚ ਪਾ ਦਈਏ ਹੁਣ ਆਪਾਂ ਪਿਆਜ਼। ਹੁਣ ਸਾਡੇ ਚੰਗੀ ਤਰ੍ਹਾਂ ਪਿਆਜ਼ ਵਗੈਰਾ ਪੱਕ ਜਾਣਗੇ। ਤੇ ਮੈਂ ਮੇਥੀ ਰੱਖੀ ਹੋਈ ਸੀ, ਇਹ ਨਾ ਮੈਂ ਮੇਥੀ ਸੁਕਾ ਕੇ ਰੱਖੀ ਹੋਈ ਸੀ ਆਪਣੀ, ਹਰੀ ਮੇਥੀ ਜਿਹਨੂੰ ਪਾ ਦੇਣੀ ਨਾ ਖੁਸ਼ਬੂ ਹੋ ਜਾਂਦੀ ਹੈ। ਬਾਕੀ ਇਹਦੇ 'ਚ ਮਸਾਲੇ ਪਾ ਦਾਂਗੇ ਆਪਾਂ, ਧਨੀਆ ਵਗੈਰਾ ਸੁੱਕਾ ਹੀ ਪਾਵਾਂਗੇ। ਅੱਜ ਕੱਲ੍ਹ ਤਾਂ ਧਨੀਆ ਮਿਲ ਵੀ ਨਹੀਂ ਰਿਹਾ ਸਾਨੂੰ, ਕਿੰਨੀ ਵਾਰੀ ਮੰਗਵਾ ਲਿਆ ਮੈਂ। ਤੇ ਲਓ ਜੀ, ਇੱਧਰ ਭੁੱਜ ਗਿਆ ਸਾਡਾ ਮਸਾਲਾ। ਹੁਣ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਗਰਮ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ, ਟੇਸਟ ਜਿਹਾ ਵਧੀਆ ਹੋ ਜਾਏਗਾ। ਠੀਕ ਹੈ ਜੀ, ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ ਪਾ ਦਾਂਗੇ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਮੇਥੀ। ਮੇਥੀ ਜਿਹੜੀ ਭੁੱਜੀ ਨਾ, ਉਹ ਸੌਰੀ ਪੀਸੀ ਹੋਈ ਹੈ। ਤੇ ਇੱਧਰ ਮੈਂ ਜਿਹੜੇ ਭੁੰਨਿਆ ਸੀਗਾ ਜੀਰਾ ਤੇ ਮੇਥੀ, ਇਹ ਵੀ ਵਿੱਚੇ ਮੈਂ ਪਾ ਦੂੰਗੀ। ਤੇ ਲਓ ਜੀ, ਇਹਦੇ 'ਚ ਪਾ ਦਾਂਗੇ ਹੁਣ ਆਪਾਂ ਪੀਸਿਆ ਹੋਇਆ ਧਨੀਆ। ਠੀਕ ਹੈ ਜੀ, ਕਿਉਂਕਿ ਅੱਜ ਕੱਲ੍ਹ ਮੈਨੂੰ ਹਰਾ ਧਨੀਆ ਕਹਿ ਰਹੀ ਹਾਂ ਨਾ, ਮਿਲ ਨਹੀਂ ਰਿਹਾ,
ਔਰ ਕੜ੍ਹੀ 'ਚ ਟਮਾਟਰ ਕਿਉਂ ਨਹੀਂ ਪੈਂਦਾ?
ਕਿਉਂਕਿ ਆਲਰੇਡੀ ਕੜ੍ਹੀ ਖੱਟੀ ਹੁੰਦੀ ਹੈ। ਪਰ ਮੈਂ ਦੇਖਿਆ ਆਂਧਰਾ ਵਾਲੇ ਲੋਕ ਪਾਉਂਦੇ ਆ ਕੜ੍ਹੀ 'ਚ ਟਮਾਟਰ, ਕਈ ਪਾਉਂਦੇ ਹੋਣਗੇ ਪਰ ਅਸੀਂ ਨਹੀਂ ਪਾਉਂਦੇ ਹੈਗੇ। ਲਓ ਜੀ, ਹੁਣ ਲਾ ਦਿੰਦੇ ਆਪਾਂ ਤੜਕਾ ਕੜ੍ਹੀ ਨੂੰ। ਠੀਕ ਹੈ ਜੀ, ਬਾਹਰ ਲੈ ਜਾਂਦੇ ਹਾਂ। ਤੇ ਲਓ ਜੀ, ਆਹ ਦੇਖੋ ਸਾਡੀ ਕੜ੍ਹੀ ਰਿੱਝ ਰਿੱਝ ਕੇ ਵਿਚਾਰੀ ਕਮਲੀ ਹੋ ਗਈ। ਆਹ ਦੇਖ ਲਓ ਕੜ੍ਹੀ ਰਿੱਝ ਰਿੱਝ ਕੇ ਕੀ ਹਾਲ ਹੋ ਗਿਆ, ਇੰਨੀ ਕੁ ਕੜ੍ਹੀ ਰਹਿ ਗਈ, ਦੇਖ ਲਓ। ਹੁਣ ਇਹਦੇ ਵਿੱਚ ਆਪਾਂ ਤੜਕਾ ਲੱਗਿਆ ਨਾ ਪਾ ਦਾਂਗੇ, ਹੁਣ ਰਿੱਝਦਾ ਰਹੇਗਾ। ਫਿਰ ਜਿਵੇਂ ਚੰਗੀ ਤਰ੍ਹਾਂ ਰੇਝਾ ਜਿਹਾ ਪੈ ਜਾਏਗਾ ਨਾ ਤੜਕੇ ਨੂੰ, ਫਿਰ ਮੈਂ ਬਾਅਦ ਚ ਪਾਉਂਦੀ ਹੁੰਦੀ ਹਾਂ ਪਕੌੜੇ, ਕਿਉਂਕਿ ਪਕੌੜੇ ਫਿਰ ਘੁਲ ਜਾਂਦੇ ਆ। ਪਕੌੜੇ ਸਾਡੇ ਸੌਫਟ ਬਹੁਤ ਹੁੰਦੇ ਆ।
ਆ ਦੇਖੋ ਕਿੱਦਾਂ ਬਣ ਗਈ ਸਾਡੀ ਕੜੀ। ਦੇਖ ਲਓ ਕਿੰਨੀ ਦੇਰ ਹੋ ਗਈ ਹੈ ਤੇ ਬਾਰਾਂ ਵੱਜਣ ਵੱਜ ਗਏ ਨੇ। ਸਾਡੀ ਕੜੀ ਸਵੇਰ ਦੇ ਅੱਠ ਵਜੇ ਦੀ ਧਰੀ ਹੋਈ ਹੈ ਮੈਂ। ਤੇ ਲੋ ਗਾਇਜ਼, ਆ ਦੇਖੋ ਕੜੀ ਸਾਡੀ ਬਿਲਕੁਲ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆਪਣੇ ਪਕੌੜੇ। ਬਸ ਹੁਣ ਆਪਣੇ ਮੱਠੇ ਮੱਠੀ ਅੱਗ ਤੇ ਹੁੰਦੀ ਰਹੇਗੀ ਤੇ ਪਕੌੜੇ ਆਪਣਾ ਵਧੀਆ ਘੁਲ ਜਾਣਗੇ ਇਹਦੇ 'ਚ। ਤੇ ਲਓ ਜੀ, ਕੜੀ ਬਣ ਕੇ ਸਾਡੀ ਹੋ ਗਈ ਤਿਆਰ। ਆ ਜਾਓ ਜਿਹਨੇ ਜਿਹਨੇ ਖਾਣੀ ਹੈ ਯੰਮੀ ਯੰਮੀ ਕੜੀ। ਇੱਦਾਂ ਬਣਾਉਂਦੀ ਹੁੰਦੀ ਹਾਂ ਮੈਂ ਤਾਂ, ਤੁਸੀਂ ਕਿੱਦਾਂ ਬਣਾਉਂਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਹੁਣ ਬਣਾਵਾਂਗੇ ਆਪਾਂ ਚਾਵਲ ਤੇ ਵਲੌਗ ਹੋ ਜਾਏਗਾ ਲੰਬਾ, ਇਸ ਲਈ ਮੈਂ ਵੀਡੀਓ ਦਾ ਕਰ ਰਹੀ ਐਂਡ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।